ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਅੰਦਰ ਹੜ੍ਹਾਂ ਨੇ ਅਤੇ ਕੁਦਰਤ ਦੀ ਕਰੋਪੀ ਨੇ ਬਹੁਤ ਵੱਡਾ ਨੁਕਸਾਨ, ਜਾਨੀ ਅਤੇ ਮਾਲੀ ਨੁਕਸਾਨ ਹੋਇਆ ਹੈ। ਪਰ ਕੁਦਰਤੀ ਆਫਤਾਂ ਨਾਲ ਨਜਿੱਠਣ ਲਈ ਪੰਜਾਬੀਆਂ ਦੀ ਇਕਜੁੱਟਤਾ ਦੀ ਕੋਈ ਮਿਸਾਲ ਨਹੀਂ। ਜਦੋਂ ਵੀ ਕੋਈ ਪੰਜਾਬ ਤੇ ਦੇਸ਼ ਤੇ ਕੁਦਰਤੀ ਆਫਤ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀ ਅੱਗੇ ਹੋ ਕੇ ਵਿਚਰਦੇ ਨੇ। ਤਾਂ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਕਲੱਬਾਂ ਦਾ, ਉਹਨਾਂ ਦਾਨਵੀਰ ਸੱਜਣਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਗੈਰ ਕਿਸੇ ਲਾਲਚ ਤੇ, ਬਗੈਰ ਕਿਸੇ ਭੇਦਭਾਵ ਦੇ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਅੱਗੇ ਆਏ ਨੇ। ਇਹਨਾਂ ਲੋਕਾਂ ਨੂੰ ਸਲੂਟ ਹੈ। ਪਰ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਕੁਦਰਤੀ ਆਫਤ ਜਦੋਂ ਆ ਜਾਂਦੀ ਹੈ ਤਾਂ ਉਹ ਲੁੱਟ ਦਾ ਸ਼ਿਕਾਰ ਬਣਾਉਂਦੇ ਆ ਲੋਕਾਂ ਨੂੰ। ਜਿਵੇਂ ਕਿ ਖਬਰਾਂ ਵੀ ਦੇਖੀਆਂ ਤੁਸੀਂ, ਸੁਣੀਆਂ, ਤਰਪਾਲਾਂ ਦਾ ਮਸਲਾ। ਤਰਪਾਲਾਂ ਦੇ ਵਿੱਚ ਲੋਕਾਂ ਦੀ ਅੰਨ੍ਹੀ ਲੁੱਟ ਕੀਤੀ ਹੈ, ਫਸੇ ਹੋਏ ਲੋਕਾਂ ਦੀ, ਮਜਬੂਰ ਲੋਕਾਂ ਦੀ। ਚਲੋ ਇਹ ਰੱਬ ਦੀ ਮਾਰ ਹੈ, ਕਦੋਂ ਕਿਸੇ ਤੇ ਵੀ ਪੈ ਸਕਦੀ ਹੈ, ਸਮਾਂ ਯਾਦ ਰੱਖਣਾ ਚਾਹੀਦਾ ਹੈ। ਪਰ ਇਸ ਲੜੀ ਤਹਿਤ ਜੋ ਅੱਗੇ ਆਏ ਨੇ ਕਰਨ ਟੈਂਟ ਹਾਊਸ ਤਪਾ ਮੰਡੀ, ਜਿਨ੍ਹਾਂ ਨੇ ਵੱਡਾ ਦਿਲ ਕਰਕੇ ਹੜ੍ਹਾਂ ਨਾਲ ਹੋਏ ਨੁਕਸਾਨ ਵਾਲੇ ਲੋਕਾਂ ਨੂੰ ਇਹ ਗੱਲ ਖੁੱਲ੍ਹੇ ਤੌਰ ਤੇ ਕਹਿ ਦਿੱਤੀ ਕਿ ਜਿਨ੍ਹਾਂ ਨੂੰ ਵੀ ਮੇਰੇ ਟੈਂਟ ਤੋਂ ਕੋਈ ਸਮਾਨ ਦੀ ਲੋੜ ਹੈ, ਕੋਈ ਦਰੀ, ਕੋਈ ਚਾਦਰ, ਕੋਈ ਭਾਂਡੇ, ਕੋਈ ਕੜਾਹੀ, ਕਹਿਣ ਦਾ ਮਤਲਬ ਵੀ ਜੋ ਵੀ ਮੇਰੇ ਟੈਂਟ ਤੇ ਸਮਾਨ ਹੈ, ਜਦੋਂ ਮਰਜ਼ੀ ਆ ਕੇ ਲੈ ਜਾਓ। ਬਹੁਤ ਵੱਡਾ ਦਿਲ ਹੈ। ਫਿਰ ਮਿੰਨੀ ਸਹਾਰਾ ਵੈਲਫੇਅਰ ਕਲੱਬ ਵੱਲੋਂ ਐਮਰਜੈਂਸੀ ਸੇਵਾਵਾਂ, ਐਂਬੂਲੈਂਸ ਸੇਵਾਵਾਂ, ਕੋਈ ਡਿਲੀਵਰੀ ਕੇਸ ਹੈ, ਕਿਸੇ ਨੂੰ ਦਾਖਲ ਕਰਵਾਉਣਾ ਹੈ ਹਸਪਤਾਲਾਂ ਦੇ ਵਿੱਚ, ਤਾਂ ਮਿੰਨੀ ਸਹਾਰਾ ਵੈਲਫੇਅਰ ਕਲੱਬ ਵੀ ਅੱਗੇ ਆਇਆ, ਜਿਨ੍ਹਾਂ ਦੇ ਮੈਂ ਤੁਹਾਨੂੰ ਨੰਬਰ, ਸੰਪਰਕ ਨੰਬਰ ਬੋਲ ਰਿਹਾ, ਤਾਂ ਤੁਸੀਂ ਇਹਨਾਂ ਸੰਪਰਕ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ: ਚੁਰਾਨਵੇਂ ਛੇ ਬੱਤੀ ਅੱਸੀ ਛੇ ਸੌ ਵੀਹ, ਚੁਰਾਨਵੇਂ ਛੇ ਬੱਤੀ ਅੱਸੀ ਛੇ ਸੌ ਇੱਕੀ, ਅਠਾਨਵੇਂ ਸੱਤ ਸਤਾਈ ਚੁਰੰਜਾ ਤਿੰਨ ਸੌ ਤੇਤੀ। ਇਹ ਮਿੰਨੀ ਸਹਾਰਾ ਵੈਲਫੇਅਰ ਕਲੱਬ ਦੇ ਨੰਬਰਾਂ ਤੇ ਤੁਸੀਂ ਕਿਸੇ ਨੂੰ ਵੀ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਅਮਿਤ ਢੀਂਗਰਾ ਐਡਵੋਕੇਟ, ਇਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਅਨਾਉਂਸ ਕਰ ਦਿੱਤਾ ਕਿ ਕੋਈ ਵੀ ਬਾਰਿਸ਼ ਦੇ ਵਿੱਚ ਕਿਸੇ ਦਾ ਮਕਾਨ ਛੱਤ ਡਿੱਗੀ ਹੈ, ਕੋਈ ਤਰੇੜ ਆਈ ਹੈ, ਉਹਦੇ ਜੋ ਫਾਰਮ ਨੇ ਨੋਟਰੀ ਤੋਂ ਤਸਦੀਕ ਕਰਾਉਣੇ ਨੇ। ਇਹ ਨੋਟਰੀ ਇਹਨਾਂ ਦੇ ਕੋਲੇ ਹੈ ਅਮਿਤ ਢੀਂਗਰਾ ਜੀ ਦੇ, ਤਾਂ ਉਹਨਾਂ ਦਾ ਕੋਈ ਵੀ ਪੈਸਾ, ਨੋਟਰੀ ਪਬਲਿਕ ਦਾ ਕੋਈ ਵੀ ਪੈਸਾ ਐਡਵੋਕੇਟ ਅਮਿਤ ਢੀਂਗਰਾ ਨਹੀਂ ਲੈਣਗੇ। ਬਹੁਤ ਵੱਡੀ ਗੱਲ ਹੈ। ਇਹ ਵੀ ਲੋੜਵੰਦ ਲੋਕਾਂ ਦੀ ਸੇਵਾ ਦੇ ਵਿੱਚ ਅੱਗੇ ਆਏ ਨੇ। ਇੱਕ ਹੋਰ ਵੱਡੀ ਸੇਵਾ ਤਪਾ ਸ਼ਹਿਰ ਦੇ ਨਿੱਕਾ ਮੱਲ ਚੈਰੀਟੇਬਲ ਟਰਸਟ ਵੱਲੋਂ ਜਿਨ੍ਹਾਂ ਦੇ ਮਕਾਨ ਘਰ ਚੋ ਰਹੇ ਨੇ, ਛੱਤਾਂ ਚੋ ਰਹੀਆਂ ਨੇ, ਉਹਨਾਂ ਤੇ ਪਲਾਸਟਿਕ ਦੀ ਤਰਪਾਲ ਪਾਉਣ ਲਈ ਘਰੋਂ ਘਰੀ ਜਾ ਕੇ ਤਰਪਾਲਾਂ ਦੀ ਵੰਡ ਕਰ ਰਹੇ ਨੇ। ਹੁਣ ਤੱਕ ਉਹਨਾਂ ਨੇ ਸੌ ਦੇ ਕਰੀਬ ਤਰਪਾਲਾਂ ਵੰਡ ਚੁੱਕੇ ਨੇ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇੱਕ ਅਸੀਂ ਧੰਨਵਾਦੀ ਹਾਂ ਅਗਰਵਾਲ ਕਮੇਟੀ ਤਪਾ ਦੇ, ਅਗਰਵਾਲ ਧਰਮਸ਼ਾਲਾ ਦੀ ਜੋ ਪ੍ਰਬੰਧਕ ਕਮੇਟੀ ਹੈ, ਨਾਲ ਉਹਦਾ ਸਹਿਯੋਗ ਹੈ ਮਿਨੀ ਸਹਾਰਾ ਵੈਲਫੇਅਰ ਕਲੱਬ, ਜਿਹੜੇ ਹੜ੍ਹਾਂ ਦੀ ਮਾਰ ਕਾਰਨ, ਬਾਰਿਸ਼ ਦੀ ਮਾਰ ਕਾਰਨ ਲੋਕ ਬੇਘਰ ਹੋ ਗਏ, ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਰਹਿਣ ਸਹਿਣ ਨੂੰ ਕੋਈ ਜਗ੍ਹਾ ਨਹੀਂ ਰਹੀ, ਅਗਰਵਾਲ ਧਰਮਸ਼ਾਲਾ ਦੇ ਵਿੱਚ ਉਹਨਾਂ ਲਈ ਆਰਜੀ ਤੌਰ ਤੇ ਕਮਰੇ ਖੋਲ੍ਹ ਦਿੱਤੇ ਗਏ ਨੇ। ਕੋਈ ਵੀ ਜਿਨ੍ਹਾਂ ਕੋਲ ਰਹਿਣ ਦਾ, ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈ, ਉਹ ਅਗਰਵਾਲ ਧਰਮਸ਼ਾਲਾ ਤਪਾ ਦੇ ਵਿੱਚ ਆ ਸਕਦੇ ਨੇ। ਤਾਂ ਜਿਵੇਂ ਜਿਵੇਂ ਵੀ ਸਾਡੇ ਕੋਲੇ ਪਤਾ ਲੱਗੂਗਾ, ਇੱਕ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਤਰਲੋਚਨ ਬਾਂਸਲ ਵੱਲੋਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਘਰ ਚੋ ਰਹੇ ਨੇ, ਤਰੇੜਾਂ ਪੈ ਰਹੀਆਂ ਨੇ, ਉਹਨਾਂ ਨੂੰ ਤਰਪਾਲਾਂ ਦੀ ਵੰਡ ਕਰ ਰਹੇ ਨੇ। ਇਹ ਵੀ ਬਹੁਤ ਵੱਡਾ ਉਦਮ ਹੈ। ਤਾਂ ਜੋ ਵੀ ਕੋਈ ਜਿਸ ਤਰ੍ਹਾਂ ਵੀ ਕੋਈ ਹੋਰ ਆਊਗਾ ਤਾਂ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।